Waheguru ji ਕਾ khalsa, ਵਾਹਿਗੁਰੂ ਜੀ ਫਤਿਹ ਜੀ। ਸਾਡੇ ਨਾਲ ਰਿਵਰਸਾਈਡ ਦੀ ਸੰਗਤ ਤੋਂ ਸਰਦਾਰ ਝੀਲਮਕ ਸਿੰਘ ਜੀ ਨੇ, ਉਹ ਆਪਾਂ ਨੂੰ ਗੁਰਪੁਰਬ ਦੀ ਵਧਾਈ ਦੇਣਗੇ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ sikh ਸੰਗਤ ਨੂੰ ਸਤਿਗੁਰਾਂ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਲੱਖ ਲੱਖ ਵਧਾਈਆਂ। ਸੰਗਤਾਂ ਦੇ ਧੰਨਵਾਦੀ ਹਾਂ ਜੋ ਦੂਰ ਦੁਰਾਡੇ ਤੋਂ ਪਹੁੰਚ ਕੇ ਜੋ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਆ ਅਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਪਦੇਸ਼ ਨੂੰ ਕਮਾਉਣ ਦਾ ਯਤਨ ਕਰਦੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਗੰਭੀਰਤਾ ਦੇ ਨਾਲ ਜੋ ਸਿੱਖਾਂ ਦੇ ਮਸਲੇ ਆ, ਉਹ ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਸਾਨੂੰ ਸੋਝੀ ਬਖਸ਼ਣ, ਅਸੀਂ ਉਹਨਾਂ ਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰੀਏ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਸਾਡੇ ਨਾਲ ਸਿਟੀ ਦੇ ਮੇਅਰ ਨੇ ਜੀ Brian Berkson, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। Hello.
Well, congratulations to the Sikh Temple today. We're here celebrating your massive major event where you are showing the true meaning of giving. We certainly appreciate you being here in our community. The city of Jurupa Valley enjoys your presence, and as the mayor of City of Jurupa Valley, I'm pleased to be here walking alongside you in your parade today. So thank you again. This is Brian Berkson, your mayor. Appreciate everybody for being out here and all that you do. Thank you.
Mayor Sahib the thank you very much. Mayor ਸਾਹਿਬ ਨੇ ਵਧਾਈ ਦਿੱਤੀ ਹੈ ਤੇ ਔਰ ਦੇਖੋ ਜੀ, ਨਗਰ ਕੀਰਤਨ ਦੇ ਨਾਲ ਪੈਦਲ ਚੱਲ ਰਹੇ ਨੇ, ਪੂਰਾ ਗੁਰਦੁਆਰਾ ਸਾਹਿਬ ਤੋਂ ਸਟਾਰਟ ਹੋਏ ਨੇ, ਪੂਰਾ ਨਗਰ ਕੀਰਤਨ ਨਾਲ ਪੈਦਲ ਅਟੈਂਡ ਕਰਨੇ।